ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। VOTING ਤੋਂ ਪਹਿਲਾਂ ਕਾਂਗਰਸੀਆਂ ਨੇ ਕੀਤੀ ਕੈਬਨਿਟ ਦਾ ਗਠਨ, ਇਹਨਾਂ ਚਿਹਰਿਆਂ ਨੂੰ ਮਿਲੀ ਹਰੀ ਝੰਡੀ। ਇਸ ਦੌਰਾਨ ਹਰਿਆਣਾ ਦੀ ਚੋਣਵੀਂ ਜੰਗ ਵਿੱਚ ਵਿਧਾਨ ਸਭਾ ਨੂੰ ਲੈ ਕੇ ਜ਼ਬਰਦਸਤ ਫਾਈਟ ਚੱਲ ਰਹੀ ਹੈ। ਇਸ ਦੌਰਾਨ ਕਾਂਗਰਸੀ ਵੀ ਨਵੀਂ ਸਰਕਾਰ ਅਤੇ ਇਸ ਦੀ ਕੈਬਨਿਟ ਦੀ ਸਥਾਪਨਾ ਵਿੱਚ ਜੁਟੇ ਹੋਏ ਹਨ। ਮੰਤਰੀਆਂ ਦਾ ਫਸਲਾ ਅਤੇ ਫੈਸਲਾ ਕਰਨ ਦੇ ਇਸ ਕੰਮ 'ਚ ਕਾਂਗਰਸ ਤੋਂ ਵੱਡੇ ਤੋਂ ਲੈ ਕੇ ਛੋਟੇ ਸ਼ਾਮਿਲ ਹਨ। ਪ੍ਰਾਪਤ ਅੰਕੜਿਆਂ ਅਨੁਸਾਰ ਹੁਣ ਤੱਕ ਪੰਜ ਉਮੀਦਵਾਰ ਅਧਿਕਾਰਤ ਤੌਰ 'ਤੇ ਮੰਤਰੀ ਬਣਨ ਦੀ ਦੌੜ ਵਿੱਚ ਸ਼ਾਮਿਲ ਹੋ ਚੁੱਕੇ ਹਨ। ਇਹਨਾਂ ਵਿੱਚ ਤਿੰਨ ਅਜਿਹੇ ਉਮੀਦਵਾਰ ਹਨ ਜਿਨ੍ਹਾਂ ਦਾ ਨਾਂ ਹੈੱਡ ਕੈਂਪ ਵੱਲੋਂ ਐਲਾਨ ਕਰ ਦਿੱਤਾ ਗਿਆ। ਨੱਬੇ ਵਿਧਾਨ ਸਭਾ ਸੀਟਾਂ ਦੇ ਹਰਿਆਣਾ ਵਿੱਚ ਪੰਜ ਅਕਤੂਬਰ ਨੂੰ ਵੋਟਾਂ ਪੈਣਗੀਆਂ। ਜੇਕਰ ਇੱਥੇ ਸਰਕਾਰ ਬਣਦੀ ਹੈ ਤਾਂ ਵੱਧ ਤੋਂ ਵੱਧ ਤੇਰਾਂ ਮੰਤਰੀ ਬਣਾਏ ਜਾ ਸਕਦੇ ਹਨ। ਮੰਤਰੀ ਦੀ ਲੋੜ ਦੌੜ 'ਚ ਕੌਣ? ਭੁਪਿੰਦਰ ਸਿੰਘ ਹੱਡੀਆਂ ਨੇ ਤੋਸ਼ਾਨਾ ਦੇ ਅਨੁਰੋਧ ਲਈ ਕੀਤਾ ਦਾਅਵਾ। ਇਸ ਨੇ ਬੁੱਧਵਾਰ ਨੂੰ ਤੋਮਾਸ਼ ਵਿੱਚ ਕੀਤਾ ਦਾਅਵਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।